ਐਤਵਾਰ ਦੇਰ ਰਾਤ ਜਲੰਧਰ ਦੇ ਢੰਨ ਮੁਹੱਲੇ ਦੇ ਵਿੱਚ ਦਸ਼ਮੇਸ਼ ਪ੍ਰਿੰਟਿੰਗ ਪ੍ਰੈਸ ਦੇ ਅੰਦਰ ਇੱਕ ਮਸ਼ੀਨ ਨਾਲ ਜੁੜੀ ਬੈਟਰੀ ਫਟ ਗਈ। ਧਮਾਕੇ ਦੌਰਾਨ ਦੁਕਾਨ ਦੇ ਅੰਦਰ ਕੰਮ ਕਰ ਰਿਹਾ ਢੰਨ ਮੁਹੱਲੇ ਦਾ ਰਹਿਣ ਵਾਲਾ ਜਤਿੰਦਰ ਸਿੰਘ ਬਾਹਰ ਡਿੱਗ ਗਿਆ ਅਤੇ ਗੰਭੀਰ ਜ਼ਖਮੀ ਹੋ ਗਿਆ। ਧਮਾਕੇ ਤੋਂ ਬਾਅਦ ਅੱਗ ਦੀਆਂ ਲਪਟਾਂ ਨੇ ਪੂਰੀ ਦੁਕਾਨ ਨੂੰ ਆਪਣੀ ਲਪੇਟ ਦੇ ਵਿੱਚ ਲੈ ਲਿਆ, ਜਿਸ ਦਾ ਧੂੰਆਂ ਦੂਰ-ਦੂਰ ਤੱਕ ਦਿਖਾਈ ਦੇਣ ਲੱਗਾ। ਸਥਾਨਕ ਲੋਕਾਂ ਨੇ ਆਪਣੇ ਘਰਾਂ ਤੋਂ ਪਾਣੀ ਦੀਆਂ ਬਾਲਟੀਆਂ ਲਿਆ ਕੇ ਅੱਗ ਬੁਝਾਉਣ ਦੀ ਕੋਸ਼ਿਸ਼ ਕੀਤੀ। ਹਾਲਾਂਕਿ ਜਦੋਂ ਅੱਗ ਤੇ ਕਾਬੂ ਨਹੀਂ ਪਾਇਆ ਗਿਆ ਤਾਂ ਉਹਨਾਂ ਵੱਲੋਂ ਫਾਇਰ ਬ੍ਰਿਗੇਡ ਨੂੰ ਸੂਚਿਤ ਕੀਤਾ ਗਿਆ। ਸੂਚਨਾ ਮਿਲਦੇ ਹੀ ਦਮਕਲ ਵਿਭਾਗ ਦੀ ਟੀਮ ਮੌਕੇ ਤੇ ਪਹੁੰਚੀ, ਜਿਨ੍ਹਾਂ ਦੇ ਵੱਲੋਂ ਬੜੀ ਮੁਸ਼ਕਲ ਦੇ ਨਾਲ ਅੱਗ ਦੇ ਉੱਤੇ ਕਾਬੂ ਪਾਇਆ ਗਿਆ।
ਪਤਾ ਲੱਗਾ ਤੁਸੀਂ ਮੌਕੇ ਤੇ ਪਹੁੰਚੇ ਹੋ, ਕੀ ਹੈ?
ਸਰ, ਫਾਇਰ ਬ੍ਰਿਗੇਡ ਦੀਆਂ ਗੱਡੀਆਂ ਆ ਰਹੀਆਂ ਸੀ। ਅਸੀਂ ਜਦੋਂ ਆ ਰਹੇ ਸੀਗੇ ਫੰਕਸ਼ਨ ਤੋਂ ਤੇ ਯਕਦਮ ਇੱਧਰ ਮੁਹੱਲੇ ਵੱਲ ਮੁੜੀਆਂ ਤੇ ਅਸੀਂ ਵੀ ਨਾਲ ਹੀ ਮਗਰ ਆ ਗਏ ਤੇ ਪਤਾ ਲੱਗਾ, ਫੋਨ ਵੀ ਆਏ ਇੱਥੇ ਮੁਹੱਲੇ ਤੋਂ, ਤੇ ਪਤਾ ਲੱਗਾ ਇੱਥੇ ਆ ਕੇ ਦੁਕਾਨ ਦੇ ਅੰਦਰ ਕੁਛ ਫਟਿਆ, ਕੋਈ ਮਸ਼ੀਨ ਵਗੈਰਾ, ਪ੍ਰਿੰਟਿੰਗ ਦਾ ਕੰਮ ਹੈ, ਉਹ ਅੰਦਰ ਕੋਈ ਦੁਕਾਨ ਦੇ ਅੰਦਰ ਬਲਾਸਟ ਹੋਇਆ ਜਾਂ ਕੰਪਰੈਸ਼ਰ ਫਟਿਆ ਜਾਂ ਕੀ ਆ, I don't know ਕੀ ਹੈ, ਉਹ ਹੁਣ ਪਤਾ ਲੱਗ ਜਾਊਗਾ। ਪਹਿਲੇ ਤਾਂ ਹੁਣ ਜਿਹੜੀਆਂ ਫਾਇਰ ਬ੍ਰਿਗੇਡ ਜਿਹੜੀ ਟੀਮਾਂ ਨੇ ਉਹ ਸਾਰੀਆਂ ਅੱਗ ਤੇ ਕਾਬੂ ਪਾ ਰਹੀਆਂ। ਉਸ ਤੋਂ ਬਾਅਦ ਜਿਹੜਾ ਇੱਕ ਲੜਕਾ ਵੀ ਸੀ ਅੰਦਰ, ਉਹਦੇ ਵੀ ਲੱਗੀ, ਕਾਫੀ ਸੱਟ ਲੱਗ ਗਈ, ਉਹ ਤੇ ਯੂਨਿਟੀ ਹਸਪੀਟਲ 'ਚ ਐਡਮਿਟ ਹੈ, ਪਰ ਬੋਲ ਰਿਹਾ, ਗੱਲ ਕਰ ਰਿਹਾ, ਪਰ ਉਹਦਾ ਸਰੀਰ ਕਾਫੀ ਜਲ ਗਿਆ ਉਹਦਾ।
ਸਰ, ਜਿੱਦਾਂ ਦੁਕਾਨ
ਕਿਸ ਚੀਜ਼ ਦੀ ਦੁਕਾਨ ਕਿਸ ਚੀਜ਼ ਦੀ ਦੱਸੀ ਜਾ ਰਹੀ, ਕੀ ਚੀਜ਼?
ਪ੍ਰਿੰਟਿੰਗ ਵਗੈਰਾ ਦੀ ਜਿਹੜੀ ਸਾਰੀ ਇੱਥੇ ਮਾਰਕੀਟ ਵਗੈਰਾ
ਅੱਛਾ, ਉਸ ਜਦੋਂ
ਸਰ, ਕਾਰਨ ਪਤਾ ਲੱਗਾ ਬਲਾਸਟ ਕਿਸ ਚੀਜ਼ ਦਾ ਹੋਇਆ?
ਕਾਰਨ ਨਹੀਂ ਹੈ ਤਾਂ ਹੁਣ ਜਦੋਂ ਪਹਿਲੇ ਅੱਗ ਨੂੰ ਕਰਨਗੇ ਕਾਬੂ, ਫਿਰ ਉਸ ਤੋਂ ਬਾਅਦ ਹੀ ਪਤਾ ਲੱਗੇਗਾ ਵੀ ਕਿਹੜੀ ਚੀਜ਼ ਦਾ ਬਲਾਸਟ ਹੋਇਆ।
ਬਲਾਸਟ ਹੋਇਆ ਤਾਂ ਉਸ ਵਕਤ ਮੁੰਡਾ ਅੰਦਰ, ਦੁਕਾਨ ਬੰਦ ਸੀ ਕਿ ਔਨ ਚੱਲ ਖੁੱਲੀ ਹੋਈ?
ਨਹੀਂ, ਮੁੰਡਾ ਸੀਗਾ ਦੁਕਾਨ ਤੇ, ਉਹ ਕੰਮ ਕਰਦਾ ਪਿਆ ਸੀ।
ਅੱਛਾ।
ਜੀ।
ਉਹਦੇ ਕੰਮ ਕਰਦਿਆਂ ਕਰਦਿਆਂ ਕੋਈ ਬਲਾਸਟ ਹੋਇਆ ਜਾਂ ਉਹਦੇ ਕੋਈ ਪਤਾ ਨਹੀਂ ਮਸ਼ੀਨ 'ਚ ਕੰਪਰੈਸ਼ਰ ਹੈ ਜਾਂ ਕੀ ਚੀਜ਼ ਕੀ ਨਹੀਂ।
ਅੱਛਾ,
ਇਹ ਤਾਂ ਹੁਣ ਜਦੋਂ ਅੱਗ ਬੁੱਝ ਜਾਂਦੀ, ਕਾਬੂ ਲੈ ਆ ਜਾਂਦੇ ਅੱਗ ਤੇ, ਤੇ ਫਿਰ ਉਸ ਤੋਂ ਬਾਅਦ ਹੀ ਕਲੀਅਰ ਹੋਏਗਾ।
ਸਰ, ਇੱਕ ਜਣਾ ਸੀਗਾ ਅੰਦਰ ਜਾਂ ਕਿੰਨੇ ਜਣੇ ਸੀਗੇ ਜੀ?
ਇੱਕੋ ਹੀ ਜਣਾ ਸੀ ਕਿ ਹੋਰ ਵੀ?
ਇੱਕ ਜਣਾ।
ਦੁਕਾਨ ਦਾ ਮਾਲਕ ਇਸ ਟਾਈਮ ਕਿੱਥੇ ਨੇ?
ਹਾਂ, ਦੁਕਾਨ ਦਾ ਮਾਲਕ ਵੀ ਉਹ ਕੰਮ ਮੁੰਡਾ ਹੀ ਸੀਗਾ ਜਿਹੜਾ ਉਹਦਾ ਬ੍ਰਦਰ ਹੈ, ਉਹ ਫੈਮਿਲੀ ਸਾਰੀ ਦਿੱਲੀ ਗਏ ਨੇ ਕਿਸੇ ਫੰਕਸ਼ਨ ਤੇ, ਤੇ ਉਹ ਤਾਂ ਉਹਨਾਂ ਨੂੰ ਮੈਸੇਜ ਦੇ ਦਿੱਤਾ, ਉਹ ਆ ਜਾਣਗੇ। ਪਰ ਸਾਰੇ ਜਿਹੜੇ ਇੱਥੇ ਮੁਹੱਲੇ ਦੇ ਲੋਕ ਨੇ ਉਹ ਸਾਰੇ ਮੁੰਡੇ ਨੂੰ ਲੈ ਕੇ ਗਏ ਨੇ, ਬਾਕੀ ਸਾਰੇ ਇੱਥੇ ਗਏ। ਬਾਕੀ ਸਾਰੀ ਥੋੜ੍ਹੀ ਦੇਰ ਤੱਕ ਕਲੀਅਰ ਹੋ ਜਾਊਗਾ ਸਾਰੀ ਚੀਜ਼।
ਆਸੇ ਪਾਸੇ ਕੋਈ ਨੁਕਸਾਨ ਤਾਂ ਨਹੀਂ ਹੋਰ ਸਰ?
ਨਹੀਂ, ਆਸ ਪਾਸ ਨਹੀਂ। ਜੇ ਅੱਗ ਤੇ ਨਾ ਕਾਬੂ ਪਾਇਆ ਜਾਂਦਾ ਫਿਰ ਇਹ ਸਾਰੀ ਐਕਚੁਅਲੀ ਮੁਹੱਲਾ ਜਿਹੜਾ ਪ੍ਰਿੰਟਿੰਗ ਦਾ ਕੰਮ ਹੈ, ਫਿਰ ਨੁਕਸਾਨ ਹੋ ਸਕਦਾ ਸੀ, ਪਰ ਫਾਇਰ ਬ੍ਰਿਗੇਡ ਵਾਲੇ ਟਾਈਮ ਨਾਲ ਆ ਗਏ, ਉਹ ਆ ਕੇ ਉਹਨਾਂ ਨੇ ਅੱਗ ਤੇ ਕਾਬੂ ਪਾ ਲਿਆ।
ਹਾਂਜੀ ਭਾਜੀ, ਕੀ ਨਾਮ ਆ ਤੁਹਾਡਾ?
ਮੇਰਾ ਸਰ ਅਵਨੀਸ਼ ਸੋਂਧੀ ਹੈ ਨਾਮ।
ਕੀ ਮਾਮਲਾ ਕੀ ਹੋਇਆ ਸੀਗਾ ਜੀ ਭਾਜੀ?
ਮਾਮਲਾ ਸਰ ਸਾਨੂੰ ਤਕਰੀਬਨ 9:45 ਮਿੰਟ ਦੇ ਲਾਗੇ ਛਾਗੇ ਸਾਨੂੰ ਕਾਲ ਆਈ ਹੈ ਕਿ ਇੱਥੇ ਇੱਕ ਪ੍ਰਿੰਟਿੰਗ ਪ੍ਰੈਸ ਦੀ ਦੁਕਾਨ ਦੇ ਵਿੱਚ ਅੱਗ ਲੱਗੀ ਹੈ। ਮੌਕੇ ਦੇ ਉੱਤੇ ਹੀ ਪਹਿਲਾਂ ਹੀ ਸਬ ਸਟੇਸ਼ਨ ਦਮੋਰੀਆ ਪੁਲ ਦੀ ਗੱਡੀ ਟਰਨ ਆਊਟ ਕੀਤੀ, ਉਸ ਦੇ ਨਾਲ ਹੀ ਸਬ ਹੈੱਡਕੁਆਟਰ ਦੇ ਉੱਤੋਂ ਦੋ ਗੱਡੀਆਂ ਆਈਆਂ, ਇੱਕ ਛੋਟੀ ਔਰ ਇੱਕ ਵੱਡੀ।
ਜੀ, ਕਿੰਨੀਆਂ ਗੱਡੀਆਂ ਲੱਗ ਗਈਆਂ?
ਮੌਕੇ ਤੇ ਹਾਲੇ ਸਰ ਇੱਕੋ ਗੱਡੀ ਦਾ ਕੰਮ ਕੀਤਾ, ਬਾਕੀ ਦੂਸਰੀ ਗੱਡੀ ਸਾਡੀ ਸਟੈਂਡ ਬਾਈ ਖੜੀ ਹੈ।
ਇਹ ਸ਼ੋਪ ਹੈ ਕਾਹਦੀ ਸੀਗੀ ਜੀ?
ਸ਼ੋਅ ਇਹ ਪ੍ਰਿੰਟਿੰਗ ਪ੍ਰੈਸ ਦੀ ਆ।
ਕੋਈ ਜਾਨੀ ਨੁਕਸਾਨ ਤਾਂ ਨਹੀਂ?
ਜਾਨੀ ਨੁਕਸਾਨ ਹਾਲੇ ਤਾਂ ਸਾਨੂੰ ਫਿਲਹਾਲ ਪਤਾ ਨਹੀਂ ਆ। ਸਾਡੇ ਆਉਣ ਤੋਂ ਪਹਿਲਾਂ ਇਹਦੇ ਮੁਹੱਲੇ ਦੇ ਬੰਦੇ ਦੱਸਦੇ ਵਸਨੀਕ ਕਿ ਇੱਕ ਬੰਦਾ ਇੰਜਰਡ ਹੋਇਆ ਅੱਗ ਤੇ, ਉਹਨੂੰ ਲੈ ਗਏ ਹਸਪੀਟਲ।
ਕਾਰਨ ਪਤਾ ਲੱਗਾ ਕਿ ਕੀ ਫਾਟਿਆ ਕੀ ਹੈ ਸਿਲੰਡਰ ਜਾਂ ਕੀ?
ਕਾਰਨ ਹਾਲ ਫਿਲਹਾਲ ਸਾਨੂੰ ਹਾਲੇ ਤੱਕ ਪਤਾ ਨਹੀਂ ਲੱਗ ਇਹ ਸਰ ਹਾਲੇ ਪਤਾ ਨਹੀਂ ਲੱਗਿਆ ਜੀ ਸਾਨੂੰ।
ਜੀ।
ਹਾਂਜੀ।